ਵੀ ਜੋ ਅਗਨੀਵੀਰ ਆਊਗਾ, ਉਹਨੂੰ ਆਉਂਦੇ ਸਾਰ ਹੀ ਪ੍ਰਾਇਓਰਟੀ 'ਚ ਨੌਕਰੀ ਮਿਲੇਗੀ। ਇਹ ਬਹੁਤ ਵੱਡਾ ਫੈਸਲਾ ਔਰ ਬਹੁਤ ਅੱਛਾ ਫੈਸਲਾ ਹੈ।
ਬਹੁਤ ਵਧੀਆ ਫੈਸਲਾ ਹੈ ਪੰਜਾਬ ਸਰਕਾਰ ਦਾ, ਸਾਰੇ ਬੱਚਿਆਂ ਦੇ ਹਿੱਤ ਵਿੱਚ ਫੈਸਲਾ ਹੈ।
कि जो ये सरकार का फैसला है कि 4 साल के बाद हमें जॉब मिल जाएगी, मतलब पैरामिलिट्री में या कहीं भी हमारा अलग से कोटा आएगा, तो सर जो मोटिव हमारा डाउन हुआ था वो फिर से जाग गया है।
ਕਿ ਬੋਇਜ਼ ਦਾ ਲੈਵਲ ਆ ਸਭ ਤੋਂ ਜ਼ਿਆਦਾ ਹਾਈ ਹੋਇਆ ਤੇ ਬਹੁਤ ਬੋਇਜ਼ ਇਸ ਚੀਜ਼ ਨੂੰ ਲੈ ਕੇ ਬਹੁਤ ਵੀ ਅੱਛਾ ਫੀਲ ਕਰ ਰਹੇ ਨੇ।
ਤੇ ਜਿਹੜੇ ਹੁਣ ਨਵੇਂ ਆਪਣੇ ਅਗਨੀਵੀਰ ਜਾਣਗੇ ਜੀ, ਉਹਨਾਂ ਨੂੰ ਵੀ ਪੱਕੇ ਕਰ ਦਿੱਤਾ ਜਾਊਗਾ 50%। ਇਹ ਸਰਕਾਰ ਦਾ ਬਹੁਤ ਵਧੀਆ ਫੈਸਲਾ।
ਤੁਸੀਂ ਅੱਜ ਅਗਨੀਵੀਰ ਨੂੰ ਸੈੱਟ ਕਰੋਗੇ, ਅਗਨੀਵੀਰ ਇੱਕ ਐਸਾ ਯੋਧਾ ਹੈ ਜੋ ਅੱਗ ਨਾਲ ਖੇਡਣ ਵਾਲਾ ਵੀ ਹੈ।
की सेवा करने का जुनून था वो भी कम हो गया था।
ਸਰਕਾਰ ਨੇ ਫੈਸਲਾ ਇਹ ਸਿਰਫ 2-3 ਦਿਨ ਪਹਿਲਾਂ ਹੀ ਲਿਆ ਹੋਇਆ। ਇਸ ਤੋਂ ਪਹਿਲਾਂ ਬੱਚਿਆਂ ਦਾ ਕੌਨਫੀਡੈਂਸ ਲੈਵਲ ਬਹੁਤ ਮਤਲਬ ਕਿ ਲੋ ਹੋ ਗਿਆ ਸੀਗਾ।
ਮੈਂ ਕਹਿੰਦਾ ਜੀ ਐਸੇ ਟ੍ਰੇਨਡ ਮਿਲਣਗੇ, ਤੁਸੀਂ ਚਾਹੇ ਜਲ ਵਿਭਾਗ ਜਾਇਓ, ਚਾਹੇ ਬਿਜਲੀ ਵਿਭਾਗ, ਕਿਸੇ ਵੀ ਡਿਪਾਰਟਮੈਂਟ, ਤੁਸੀਂ ਚਾਹੇ ਰੋਡਵੇਜ਼ 'ਚ ਕਹਿ ਦਈਏ, ਪੰਜਾਬ ਪੁਲਿਸ 'ਚ, ਇਹ ਜਵਾਕ ਤੁਹਾਨੂੰ ਕੰਮ ਕਰਕੇ ਦੱਸਿਆ ਕਰਨਗੇ, ਅੰਕਲ ਜੀ ਕੰਮ ਹੋ ਗਿਆ। ਅਗਨੀਵੀਰ ਦੀ ਤਾਂ ਕੋਈ ਗਿਣਤੀ ਨਹੀਂ ਜੀ, ਅਸੀਂ ਕਿੰਨੇ ਕਰਤੇ, 7000 ਤੋਂ ਪਲੱਸ ਕਹਿ ਦਈਏ। ਜੋ ਅਸੀਂ ਪਹਿਲਾਂ ਫੌਜ ਔਰ ਅਗਨੀਵੀਰ 'ਚ ਤਾਂ ਹੁਣ ਸਾਡੇ ਕੋਈ 6-700 ਬੱਚਾ ਅਗਨੀਵੀਰ 'ਚ। ਦੇਖੋ ਜੀ, ਹੁਣ ਪੱਕਾ ਮਿਲੇਗੀ, ਕਿਉਂਕਿ ਵਿਦੇਸ਼ਾਂ ਦੇ ਬੱਚੇ ਬਾਹਰ ਮੇਰੇ ਕੋਲੇ ਆ ਗਏ ਹੈ। 8-9 ਬੱਚੇ ਕੈਨੇਡਾ ਤੋਂ ਆ ਗਏ ਹੈ, 5-7 ਆਸਟ੍ਰੇਲੀਆ ਤੋਂ ਆ ਗਏ ਹੈ। ਜੋ ਬੱਚਾ ਟ੍ਰੇਨਿੰਗ ਕਰੇਗਾ 100% ਨੌਕਰੀ ਲੱਗੇਗੀ। ਸਾਡਾ ਇਹੀ ਅਸੂਲ ਹੁੰਦਾ ਅਕੈਡਮੀ ਦਾ, ਪਹਿਲਾਂ ਮੈਡੀਕਲ ਟੈਸਟ ਕਰਦੇ ਹਾਂ, ਬੱਚਾ ਦੇਖਦੇ ਹਾਂ, ਫਿਰ ਬੱਚੇ ਨੂੰ ਰੱਖਦੇ ਹਾਂ, ਫਿਰ ਬੱਚੇ ਤੇ ਜ਼ੋਰ ਲਾਉਂਦੇ ਹਾਂ ਉਹਨੂੰ।
ਪਿਛਲੇ ਸਮੇਂ ਦੌਰਾਨ ਕੇਂਦਰ ਸਰਕਾਰ ਵੱਲੋਂ ਫੌਜ ਵਿੱਚ ਭਰਤੀ ਹੋਣ ਵਾਲੇ ਨੌਜਵਾਨਾਂ ਲਈ ਅਗਨੀਵੀਰ ਯੋਜਨਾ ਤਿਆਰ ਕੀਤੀ ਸੀ, ਜਿਸ ਵਿੱਚ ਜਿਹੜੇ ਨੌਜਵਾਨ ਭਰਤੀ ਹੋਣਗੇ ਉਹ ਸਿਰਫ 4 ਸਾਲ ਸਰਕਾਰੀ ਨੌਕਰੀ ਕਰਨਗੇ, ਉਸ ਤੋਂ ਬਾਅਦ ਉਹਨਾਂ ਨੂੰ ਰਿਟਾਇਰਮੈਂਟ ਕੀਤਾ ਜਾਏਗਾ। ਤਾਂ ਉਸ ਨੂੰ ਲੈ ਕੇ ਉਸ ਸਮੇਂ ਕੇਂਦਰ ਸਰਕਾਰ ਸਾਹਮਣੇ ਕਾਫੀ ਸਵਾਲ ਵੀ ਖੜੇ ਹੋਏ ਸਨ ਕਿ ਜਿਹੜੇ ਨੌਜਵਾਨ ਅਗਨੀਵੀਰ 'ਚ ਭਰਤੀ ਹੋਣਗੇ ਤਾਂ ਉਹ 4 ਸਾਲ ਬਾਅਦ ਆਪਣੀ ਜ਼ਿੰਦਗੀ ਜਾਂ ਆਪਣੇ ਪਰਿਵਾਰ ਨੂੰ ਕਿਵੇਂ ਚਲਾਉਣਗੇ। ਪਰ ਉਸ ਤੋਂ ਬਾਅਦ ਭਾਰਤ ਦੇ ਕੁਝ ਸੂਬਿਆਂ ਦੀ ਸਰਕਾਰਾਂ ਨੇ ਆਪਣੇ ਤੌਰ ਤੇ ਫੈਸਲੇ ਲਏ ਸਨ ਕਿ ਉਹਨਾਂ ਨੌਜਵਾਨਾਂ ਲਈ ਸਰਕਾਰੀ ਨੌਕਰੀਆਂ ਦੇਵੇਗੀ। ਇਸ ਤਹਿਤ ਬੀਤੇ ਕੱਲ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਵੀ ਇੱਕ ਐਲਾਨ ਕਰ ਦਿੱਤਾ ਕਿ ਜਿਹੜੇ ਅਗਨੀਵੀਰ 4 ਸਾਲ ਬਾਅਦ ਰਿਟਾਇਰਮੈਂਟ ਹੋਣਗੇ, ਉਹਨਾਂ ਪੰਜਾਬ ਸਰਕਾਰ ਖੁਦ ਨੌਕਰੀਆਂ ਦੇਵੇਗੀ ਅਤੇ ਉਹਨਾਂ ਕਿਹਾ ਕਿ 2027 ਜਿਹੜੇ ਅਗਨੀਵੀਰ ਰਿਟਾਇਰ ਹੋਣਗੇ ਉਹ ਪੰਜਾਬ ਸਰਕਾਰ ਦੇ ਮੁਲਾਜ਼ਮ ਬਣ ਜਾਣਗੇ। ਇਸ ਦੇ ਚਲਦੇ ਹੀ ਫਰੀਦਕੋਟ ਦੇ ਇੱਕ ਸੈਨਿਕ ਅਕੈਡਮੀ ਸੈਂਟਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਟ੍ਰੇਨਿੰਗ ਲੈ ਰਹੇ ਨੌਜਵਾਨ ਲੜਕੇ ਲੜਕੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਪੰਜਾਬ ਸਰਕਾਰ ਦੇ ਫੈਸਲੇ ਦਾ ਖੁੱਲ੍ਹ ਕੇ ਧੰਨਵਾਦ ਕੀਤਾ ਔਰ ਖੁਸ਼ੀ ਸਾਂਝੀ ਕੀਤੀ ਅਤੇ ਟ੍ਰੇਨਿੰਗ ਸੈਂਟਰ ਚਲਾਉਣ ਵਾਲੇ ਇੰਚਾਰਜ ਵੱਲੋਂ ਵੀ ਪੰਜਾਬ ਸਰਕਾਰ ਦੀ ਖੁੱਲ੍ਹ ਕੇ ਸ਼ਲਾਘਾ ਕੀਤੀ। ਇਸ ਮੌਕੇ ਟ੍ਰੇਨਿੰਗ ਕਰ ਰਹੇ ਨੌਜਵਾਨ ਲੜਕੇ ਲੜਕੀਆਂ ਨੇ ਦੱਸਿਆ ਕਿ ਪੰਜਾਬ ਸਰਕਾਰ ਦਾ ਜੋ ਫੈਸਲਾ ਆਇਆ ਹੈ ਬੇਹੱਦ ਸ਼ਲਾਘਾਯੋਗ ਹੈ, ਕਿਉਂਕਿ ਅਸੀਂ 4 ਸਾਲ ਦੀ ਨੌਕਰੀ ਕਰਨ ਤੋਂ ਬਾਅਦ ਇਹ ਸੋਚਣ ਲਈ ਮਜਬੂਰ ਹੁੰਦੇ ਸੀ ਕਿ ਅੱਗੇ ਕੀ ਕਰਾਂਗੇ। ਇਸ ਫੈਸਲੇ ਨੇ ਭਾਰਤ ਦਾ ਨੌਜਵਾਨਾਂ ਦਾ ਭਵਿੱਖ ਬਣਾ ਦਿੱਤਾ। ਹੁਣ ਕਿਸੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ, ਵੱਧ ਤੋਂ ਵੱਧ ਭਾਰਤ 'ਚ ਰਹਿ ਕੇ ਨੌਕਰੀ ਕਰਕੇ ਦੇਸ਼ ਦੀ ਸੇਵਾ ਕਰਨਗੇ। ਇਸ ਮੌਕੇ ਸੈਨਿਕ ਅਕੈਡਮੀ ਰਾਹੀਂ ਦੇਸ਼ 'ਚ ਨੌਜਵਾਨ ਲੜਕੇ ਲੜਕੀਆਂ ਨੂੰ ਟ੍ਰੇਨਿੰਗ ਦੇ ਰਹੇ ਪੰਜ ਸਿੰਘ ਧਾਲੀਵਾਲ ਨੇ ਪੰਜਾਬ ਸਰਕਾਰ ਦੇ ਫੈਸਲੇ ਦਾ ਖੁੱਲ੍ਹ ਕੇ ਧੰਨਵਾਦ ਕਰਦਿਆਂ ਕਿਹਾ ਕਿ ਬਹੁਤ ਵਧੀਆ ਫੈਸਲਾ ਸਰਕਾਰ ਨੇ ਲਿਆ, ਜਿਸ ਨਾਲ ਹੁਣ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਹੋਰ ਹੌਸਲੇ ਨਾਲ ਪੰਜਾਬ ਵਿੱਚ ਨੌਕਰੀ ਕਰਕੇ ਆਪਣੇ ਮਾਪਿਆਂ ਦਾ, ਪੰਜਾਬ ਦਾ ਨਾਮ ਰੋਸ਼ਨ ਕਰਨਗੇ। ਬਾਹਰ ਜਾਣ ਵਾਲੀ ਸੋਚ ਹੁਣ ਬੰਦ ਹੋ ਜਾਵੇਗੀ।
ਦੇਖੋ ਜੀ, ਹੁਣ ਜੋ ਪੰਜਾਬ ਸਰਕਾਰ ਦਾ ਫੈਸਲਾ ਆਇਆ ਹੈ, ਇਹ ਬਹੁਤ ਵਧੀਆ ਫੈਸਲਾ ਕਹਿ ਸਕਦੇ ਹਾਂ ਆਪਾਂ ਇਹਨੂੰ, ਕਿਉਂਕਿ ਅੱਜ ਤੋਂ ਪਹਿਲਾਂ ਜੋ ਫੈਸਲੇ ਆਏ ਸੀ, ਜਦੋਂ ਅਗਨੀਵੀਰ ਯੋਜਨਾ ਖੜੀ ਹੋਈ ਸੀ, ਉਦੋਂ ਆਪਾਂ ਨੂੰ ਇਹ ਖਤਰਾ ਸੀਗਾ ਕਿ ਵੀ 4 ਸਾਲ ਤੱਕ ਬੱਚਾ ਨੌਕਰੀ ਕਰੂਗਾ, ਉਹਦੇ ਬਾਅਦ ਘਰ ਭੇਜਤਾ ਜਾਊਗਾ ਤੇ ਬੜੇ ਸੂਬਿਆਂ 'ਚ ਮਾਂ ਪਿਓ ਨੇ ਮੁੰਡੇ ਆਪਦੇ ਬਾਹਰ ਵਿਦੇਸ਼ਾਂ 'ਚ ਭੇਜਤੇ, ਜਿਹਦੇ ਨਾਲ ਦੇਸ਼ ਦਾ ਵੀ ਨੁਕਸਾਨ ਹੋਇਆ, ਪੈਸਾ ਵੀ ਦੇਸ਼ 'ਚੋਂ ਗਿਆ ਕਾਫੀ ਹੱਦ ਤੱਕ ਔਰ ਬੱਚੇ ਵੀ ਬਹੁਤ ਜ਼ਿਆਦਾ ਖੱਜਲ ਔਰ ਖਰਾਬ ਹੋਏ। ਇਹ ਹੁਣ ਉਹਦੇ ਬਾਅਦ ਸਰਕਾਰ ਦੇ ਡਿਫੈਂਸ ਦੇ ਵੀ ਫੈਸਲੇ ਆਏ ਵੀ ਅਸੀਂ 10% ਕੋਟਾ ਐਸਐਸਸੀ 'ਚ ਦੇ ਦਾਂਗੇ, BSF, CRP, CISF, ITBP, Assam rifle. ਉਹਦੇ ਬਾਅਦ ਹੁਣ ਜਿਹੜਾ ਇਹ ਐਲਾਨ ਕੀਤਾ ਹੈ ਕੈਬਨਿਟ ਮੰਤਰੀ ਜੀ ਨੇ ਵੀ ਪਹਿਲਾਂ ਯੂਪੀ 'ਚ ਹੋਇਆ, ਫਿਰ ਹਰਿਆਣੇ 'ਚ ਹੋਇਆ, ਹੁਣ ਪੰਜਾਬ 'ਚ, ਵੀ ਜੋ ਅਗਨੀਵੀਰ ਆਊਗਾ ਉਹਨੂੰ ਆਉਂਦੇ ਸਾਰ ਹੀ ਪ੍ਰਾਇਓਰਟੀ 'ਚ ਨੌਕਰੀ ਮਿਲੇਗੀ। ਇਹ ਬਹੁਤ ਵੱਡਾ ਫੈਸਲਾ ਔਰ ਬਹੁਤ ਅੱਛਾ ਫੈਸਲਾ ਹੈ। ਸਿਆਣੀ ਗੱਲ ਕਹੀਏ, ਸਿਆਣੀ ਗੱਲ ਕੀਤੀ ਹੈ ਇਹ। ਮਤਲਬ ਜੇ ਤੁਸੀਂ ਅੱਜ ਅਗਨੀਵੀਰ ਨੂੰ ਸੈੱਟ ਕਰੋਗੇ, ਅਗਨੀਵੀਰ ਇੱਕ ਐਸਾ ਯੋਧਾ ਹੈ ਜੋ ਅੱਗ ਨਾਲ ਖੇਡਣ ਵਾਲਾ ਵੀਰ, ਕਿਸੇ ਵੀ ਡਿਪਾਰਟਮੈਂਟ ਜਾਏਗਾ ਉਹ ਆਪਦੀ ਇੱਜ਼ਤ ਵਧਾਏਗਾ ਔਰ ਉਹ ਸੂਬੇ ਦੀ ਇੱਜ਼ਤ ਵੀ ਵਧਾਏਗਾ।
ਤੇ ਇਹ ਜਿਹੜਾ ਇਹ ਫੈਸਲਾ ਆਇਆ, ਇਹਦੇ ਨਾਲ ਜਿਹੜੇ ਬੱਚੇ ਆ ਹੁਣ ਜਿਹੜੇ 4 ਸਾਲ ਕਰਕੇ ਆਣਗੇ, ਦੂਸਰੇ ਵਿਭਾਗਾਂ 'ਚ ਜਾਣਗੇ ਤਾਂ ਉਹ ਟ੍ਰੇਨਡ ਮਿਲਣਗੇ ਬੱਚੇ ਉਹਨਾਂ ਨੂੰ?
ਮੈਂ ਕਹਿੰਦਾ ਜੀ ਐਸੇ ਟ੍ਰੇਨਡ ਮਿਲਣਗੇ, ਤੁਸੀਂ ਚਾਹੇ ਜਲ ਵਿਭਾਗ ਜਾਇਓ, ਚਾਹੇ ਬਿਜਲੀ ਵਿਭਾਗ, ਕਿਸੇ ਵੀ ਡਿਪਾਰਟਮੈਂਟ ਤੁਸੀਂ ਚਾਹੇ ਰੋਡਵੇਜ਼ 'ਚ ਕਹਿ ਦਈਏ, ਪੰਜਾਬ ਪੁਲਿਸ 'ਚ, ਇਹ ਜਵਾਕ ਤੁਹਾਨੂੰ ਕੰਮ ਕਰਕੇ ਦੱਸਿਆ ਕਰਨਗੇ, ਅੰਕਲ ਜੀ ਕੰਮ ਹੋ ਗਿਆ। ਐਸੇ ਬੱਚੇ ਆ, ਕਿਉਂਕਿ ਮੈਂ ਇਹਨਾਂ ਨੂੰ ਟ੍ਰੇਨਿੰਗ ਸਿਖਲਾਈ ਦੇ ਰਿਹਾ।
ਕਿੰਨੇ ਬੱਚੇ ਹੁਣ ਤੱਕ ਤੁਸੀਂ ਅਗਨੀਵੀਰ 'ਚ ਭਰਤੀ ਕਰ ਚੁੱਕੇ ਹੋ?
ਅਗਨੀਵੀਰ ਦੀ ਤਾਂ ਕੋਈ ਗਿਣਤੀ ਨਹੀਂ ਜੀ, ਅਸੀਂ ਕਿੰਨੇ ਕਰਤੇ, 7000 ਤੋਂ ਪਲੱਸ ਕਹਿ ਦਈਏ। ਜੋ ਅਸੀਂ ਪਹਿਲਾਂ ਫੌਜ ਔਰ ਅਗਨੀਵੀਰ 'ਚ ਤਾਂ ਹੁਣ ਸਾਡੇ ਕੋਈ 6-700 ਬੱਚਾ ਅਗਨੀਵੀਰ 'ਚ ਹੀ ਚੱਲ, ਕੋਈ 2 300 350 ਬੱਚਾ ਅਗਨੀਵੀਰ 'ਚ ਭੇਜਤਾ। ਐਸਸੀ ਭਰਤੀ 'ਚ ਹੁਣ ਅਸੀਂ 163 ਬੱਚੇ ਭੇਜੇ ਹੈ।
ਜਿਹੜੇ ਬੱਚੇ ਕਿਤੇ ਨਾ ਕਿਤੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਸੀਗੇ ਨੌਕਰੀਆਂ ਦੀ ਚਿੰਤਾ ਨੂੰ ਲੈ ਕੇ, ਕੀ ਤੁਹਾਨੂੰ ਲੱਗਦਾ ਵੀ ਉਹਨੂੰ ਠੱਲ ਮਿਲੇਗੀ ਜਾਂ ਵਾਪਸ ਪਰਤਣਗੇ?
ਦੇਖੋ ਜੀ, ਹੁਣ ਪੱਕਾ ਮਿਲੇਗੀ, ਕਿਉਂਕਿ ਵਿਦੇਸ਼ਾਂ ਦੇ ਬੱਚੇ ਬਾਹਰ ਮੇਰੇ ਕੋਲੇ ਆ ਗਏ ਹੈ। 8-9 ਬੱਚੇ ਕੈਨੇਡਾ ਤੋਂ ਆ ਗਏ ਹੈ, 5-7 ਆਸਟ੍ਰੇਲੀਆ ਤੋਂ ਆ ਗਏ ਹੈ। ਉਹ ਇਸ ਕਰਕੇ ਆ ਗਏ ਕਿਉਂਕਿ ਕੰਮ ਹੈ ਨਹੀਂਗਾ, ਫੀਸਾਂ ਬਹੁਤ ਜ਼ਿਆਦਾ ਹੈ ਦੇਸ਼ ਦੀਆਂ। ਇੱਥੇ ਉਹਨਾਂ ਨੂੰ ਪਤਾ ਹੈ ਵੀ ਅਸੀਂ ਥੋੜ੍ਹਾ ਜਿਹਾ ਪੜ੍ਹ ਕੇ ਨੌਕਰੀ ਲੈ ਲਾਂਗੇ। ਔਰ ਜੋ ਬੱਚਾ, ਇੱਕ ਗੱਲ ਮੈਂ ਤੁਹਾਨੂੰ ਅੱਜ media ਥਰੂ ਦੱਸਣਾ ਚਾਹੁੰਦਾ, ਇਹ ਜ਼ਰੂਰ ਗੱਲ ਫੈਲਾਈ ਜਾਵੇ ਯੁਵਾ ਪੀੜ੍ਹੀ ਨੂੰ, ਜੋ ਬੱਚਾ ਟ੍ਰੇਨਿੰਗ ਕਰੇਗਾ, 28 ਸਾਲ ਤੱਕ ਐਸਸੀ ਕੈਟਾਗਰੀ ਹੈ ਔਰ 24 ਸਾਲ ਤੱਕ ਜਨਰਲ ਹੈ ਔਰ 25 ਸਾਲ ਤੱਕ OBC ਹੈ। ਜੋ ਬੱਚਾ ਟ੍ਰੇਨਿੰਗ ਕਰੇਗਾ 100% ਨੌਕਰੀ ਲੱਗੇਗਾ। ਸਾਡਾ ਇਹੀ ਅਸੂਲ ਹੁੰਦਾ ਅਕੈਡਮੀ ਦਾ, ਪਹਿਲਾਂ ਮੈਡੀਕਲ ਟੈਸਟ ਕਰਦੇ ਹਾਂ, ਬੱਚਾ ਦੇਖਦੇ ਹਾਂ, ਫਿਰ ਬੱਚੇ ਨੂੰ ਰੱਖਦੇ ਹਾਂ, ਫਿਰ ਬੱਚੇ ਤੇ ਜ਼ੋਰ ਲਾਉਂਦੇ ਹਾਂ ਉਹਨੂੰ ਪੜ੍ਹਾਉਣ ਤੇ, 12-12 ਘੰਟੇ ਪੜ੍ਹਾਉਣਾ, 12 ਉਹਨੂੰ ਫਿਰ ਫਿਜ਼ੀਕਲ ਟ੍ਰੇਨ ਕਰਨਾ। ਹੁਣ ਬਹੁਤ ਨੌਕਰੀਆਂ ਨਿਕਲੀਆਂ ਹੋਈਆਂ, ਮੈਂ ਕਹਿ ਸਕਦਾ army TA, army, navy, air force, SSC GD, state police, ਬੱਚਾ ਲੱਗੇਗਾ ਹੀ ਲੱਗੇਗਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਫੈਸਲਾ ਆਇਆ ਪੰਜਾਬ ਸਰਕਾਰ ਦਾ, ਬੱਚਿਆਂ ਦੇ ਸਾਰੇ ਬੱਚਿਆਂ ਦੇ ਹਿੱਤ ਵਿੱਚ ਫੈਸਲਾ ਆਇਆ ਜੀ। ਅਤੇ ਸਾਡੀ ਅੱਗੇ ਇਹੀ ਮੰਗ ਹੈ ਕਿ
ਤੇ ਇਹਦਾ ਫਾਇਦਾ ਕੀ ਹੋਏਗਾ ਤੁਹਾਨੂੰ 4 ਸਾਲ ਬਾਅਦ ਤੁਹਾਨੂੰ ਸਰਕਾਰ?
ਸਾਨੂੰ ਬਹੁਤ ਬੈਨੀਫਿਟ ਹੈ ਜੀ। ਹੁਣ 4 ਸਾਲ ਬਾਅਦ, ਜਿਵੇਂ ਅੱਗੇ ਕਹਿੰਦੇ ਸੀਗੇ ਕਿ ਬੱਚਿਆਂ ਨੂੰ ਬੱਚੇ ਰਿਟਾਇਰ ਹੋ ਕੇ ਘਰੇ ਆ ਜਾਂਦੇ ਸੀਗੇ, ਹੁਣ ਬੱਚਿਆਂ ਨੂੰ ਅਗਰ ਜੋਬ ਮਿਲੇਗੀ ਅਤੇ ਪੈਨਸ਼ਨ ਮਿਲੇਗੀ ਬੱਚਿਆਂ ਨੂੰ, ਬਹੁਤ ਵਧੀਆ ਜੀ।
ਉਸ ਤੋਂ ਬਾਅਦ ਜਿਹੜੇ ਬੱਚੇ ਆਰਮੀ 'ਚ ਜਾਣ ਵਾਲੇ ਸੀ, ਜਿਹੜੇ ਅਗਨੀਵੀਰ ਭਰਤੀ ਹੁੰਦੇ ਸੀ, ਉਹਨਾਂ ਨੂੰ ਆਪਣੇ ਭਵਿੱਖ ਦਾ ਚਿੰਤਾ ਕਾਫੀ ਰਹਿੰਦੀ ਸੀ। ਹੁਣ ਪੰਜਾਬ ਸਰਕਾਰ ਨੇ ਪੰਜਾਬ ਦੇ ਜਿਹੜੇ ਨੌਜਵਾਨਾਂ ਦੇ ਲਈ ਇਹ ਕਰਤਾ ਹੈਗਾ ਹੈ ਕਿ ਪੰਜਾਬ ਸਰਕਾਰ ਨੌਕਰੀ ਦੇਵੇਗੀ ਅਗਨੀਵੀਰਾਂ ਨੂੰ ਪਹਿਲ ਦੇ ਆਧਾਰ ਤੇ। ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਫੈਸਲੇ ਨੂੰ?
सर, जब ये फैसला आया था अग्निवीर का तो बहुत से जितनी भी यूथ थी हमारी, हम सभी बच्चों का ये मोटिव टूट गया था सर कि अग्निवीर 4 साल का है, 4 साल के बाद हम क्या करेंगे। सभी यही सोचते थे कि हम बाहर जाएंगे, आगे पीछे जाएंगे। जो देश की सेवा करने का जुनून था वो भी कम हो गया था सर। लेकिन अभी जो ये सरकार का फैसला है कि 4 साल के बाद हमें जॉब मिल जाएगी, मतलब पैरामिलिट्री में या कहीं भी हमारा अलग से कोटा आएगा, तो सर जो मोटिव हमारा डाउन हुआ था वो फिर से जाग गया है और सभी यूथ जो भी हैं वो वापस से अग्निवीर में भर्ती होना चाहेंगे।
ਜੈ ਹਿੰਦ ਸਰ, ਮੇਰਾ ਨਾਮ ਸਿਮਰਜੀਤ ਕੌਰ ਆ, ਡਾਟਰ ਆਫ ਸਰਦਾਰ ਕੇਵਲ ਸਿੰਘ ਸੰਧੂ, ਪਿੰਡ ਛੋਟੀ ਕਾਨਾਂਵਾਲੀ, ਡਿਸਟ੍ਰਿਕਟ ਫਰੀਦਕੋਟ ਤੋਂ।
ਕਿਹੜੀ ਜਗ੍ਹਾ ਤੋਂ? ਬੇਟਾ, ਜੋ ਅਗਨੀਵੀਰ ਨੂੰ ਲੈ ਕੇ ਸਰਕਾਰ ਦਾ ਜੋ ਫੈਸਲਾ ਹੈ, ਉਸ ਨੂੰ ਕਿਵੇਂ ਵੇਖਦੇ ਹੋ?
ਸਰ, ਹੁਣ ਸਰਕਾਰ ਨੇ ਫੈਸਲਾ ਇਹ ਸਿਰਫ 2-3 ਦਿਨ ਪਹਿਲਾਂ ਹੀ ਲਿਆ ਹੋਇਆ। ਇਸ ਤੋਂ ਪਹਿਲਾਂ ਬੱਚਿਆਂ ਦਾ ਕੌਨਫੀਡੈਂਸ ਲੈਵਲ ਬਹੁਤ ਮਤਲਬ ਕਿ ਲੋ ਹੋ ਗਿਆ ਸੀਗਾ, ਅਤੇ ਹੁਣ ਜਦੋਂ ਤੋਂ ਇਹ ਗੁੱਡ ਨਿਊਜ਼ ਆਈ ਆ, ਬੱਚਿਆਂ ਦਾ ਲੈਵਲ ਆ ਜਿਹੜਾ, ਖਾਸ ਕਰਕੇ ਬੋਇਜ਼ ਦਾ ਲੈਵਲ ਆ, ਸਭ ਤੋਂ ਜ਼ਿਆਦਾ ਹਾਈ ਹੋਇਆ ਅਤੇ ਬਹੁਤ ਬੋਇਜ਼ ਇਸ ਚੀਜ਼ ਨੂੰ ਲੈ ਕੇ ਬਹੁਤ ਵੀ ਅੱਛਾ ਫੀਲ ਕਰ ਰਹੇ ਨੇ ਅਤੇ ਸਭ ਤੋਂ ਜ਼ਿਆਦਾ ਅਗਨੀਵੀਰ 'ਚ ਫੋਰਮ ਲਾ ਰਹੇ ਨੇ, ਕਿਉਂਕਿ ਆਫਟਰ ਮੈਰਿਜ ਹੈ ਨਾ, ਜਦੋਂ ਬੋਇਜ਼ ਮਤਲਬ ਕਿ ਮੈਰਿਜ ਹੁੰਦੀ ਆ, ਉਹ ਇਹੀ ਗੱਲ ਨੂੰ ਸੋਚਦੇ ਆ ਵੀ ਵਿਆਹ ਤੋਂ ਬਾਅਦ ਸਿਰਫ 4 ਸਾਲ ਦੀ ਜੋਬ ਆ, 4 ਸਾਲ ਨੂੰ ਅਸੀਂ ਪਰਮਾਨੈਂਟ, ਫਿਰ ਅਸੀਂ ਆਪਦੇ ਬੱਚਿਆਂ ਦਾ ਅਗਾਂਹ ਕਿਵੇਂ ਹੈ ਨਾ ਫਿਊਚਰ ਕਿਵੇਂ ਬਰਾਈਟ ਕਰ ਸਕਦੇ ਹਾਂ, because ਹੁਣ ਪਰਮਾਨੈਂਟ ਜੋਬ ਆ ਗਈ ਆ ਅਤੇ ਜਿਸ ਕਰਕੇ ਉਹ ਆਪਣੇ ਬੱਚਿਆਂ ਦਾ ਵੀ ਫਿਊਚਰ ਬਹੁਤ ਅੱਛਾ ਸਿਕਿਉਰ ਕਰ ਸਕਣਗੇ ਅਤੇ ਉਹਨਾਂ ਲਈ ਵੀ ਸਭ ਤੋਂ ਬੈਸਟ ਬੈਨੀਫਿਟ ਆ।
ਜੋਧ ਸਿੰਘ ਜੀ।
ਜੋ ਕਿਹੜੇ ਜਗ੍ਹਾ ਦਾ ਰਹਿਣ ਵਾਲਾ?
ਮੈਂ ਲੁਧਿਆਣੇ ਤੋਂ ਰਹਿਣ ਵਾਲਾ, ਪਿੰਡ ਬਲਾਲਾ ਜੀ।
ਇੱਥੇ ਤੁਸੀਂ ਟ੍ਰੇਨਿੰਗ ਦੇ ਲਈ ਆਏ ਹੋ, ਹਨਾ?
ਹਾਂਜੀ।
ਭਾਰਤ ਸਰਕਾਰ ਨੇ ਪਹਿਲਾਂ ਅਗਨੀਵੀਰ ਭਰਤੀ ਜਿਹੜੇ ਕਰਨੇ ਸੀਗੇ ਤਾਂ ਉਹਨਾਂ ਨੂੰ 4 ਸਾਲ ਬਾਅਦ ਰਿਟਾਇਰ ਕਰਕੇ ਭੇਜ ਦੇਣਾ ਹੈ।
ਹਾਂਜੀ।
ਤਾਂ ਹੁਣ ਪੰਜਾਬ ਸਰਕਾਰ ਨੇ ਕਿਹਾ ਹੈਗਾ ਹੈ ਕਿ ਜਿਹੜੇ ਅਗਨੀਵੀਰ ਜਦੋਂ 4 ਸਾਲ ਬਾਅਦ ਰਿਟਾਇਰ ਹੋ ਕੇ ਆਉਣਗੇ ਤਾਂ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਨੌਕਰੀ ਦੇਵਾਂਗੇ, ਠੀਕ ਹੈ, ਰਾਖਵਾਂ ਕਰ ਦੇਵਾਂਗੇ। ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ ਫੈਸਲੇ ਸਰਕਾਰ ਦੇ ਨੂੰ?
ਇਹ ਸਰਕਾਰ ਦਾ ਫੈਸਲਾ ਹੁਣ ਬਹੁਤ ਵਧੀਆ ਵੀ ਜੀ, 4 ਸਾਲਾਂ ਬਾਅਦ ਜਿਹੜੇ ਪਹਿਲਾਂ ਭਰਤੀ ਹੋਣ ਗਏ ਸੀਗੇ ਵੀ ਉਹਨਾਂ ਨੂੰ ਵੀ ਸਰਕਾਰੀ ਨੌਕਰੀਆਂ ਮਿਲ ਜਾਣੀਆਂ ਨੇ ਪੰਜਾਬ ਦੇ ਵਿੱਚ, ਅਤੇ ਜਿਹੜੇ ਹੁਣ ਨਵੇਂ ਆਪਣੇ ਅਗਨੀਵੀਰ ਜਾਣਗੇ ਜੀ, ਉਹਨਾਂ ਨੂੰ ਵੀ ਪੱਕੇ ਕਰ ਦਿੱਤਾ ਜਾਊਗਾ 50%। ਇਹ ਸਰਕਾਰ ਦਾ ਬਹੁਤ ਵਧੀਆ ਫੈਸਲਾ ਜੀ। ਇਹਦੇ ਨਾਲ ਜਿਹੜੇ ਵੀ ਲੋਕ ਬਾਹਰ ਜਾਂਦੇ ਨੇ ਇੰਨੇ ਪੈਸੇ ਲਾ ਕੇ ਜੀ ਅਤੇ ਲੱਖਾਂ ਰੁਪਈਆ ਲਾਉਂਦੇ ਨੇ, ਉਹਨਾਂ ਤੋਂ ਵੀ ਬਚਾਅ ਹੋਊਗਾ ਜੀ, ਅਤੇ ਆਪਣੇ ਦੇਸ਼ 'ਚ ਰਹਿ ਕੇ ਆਪਣੇ ਮਾਂ ਬਾਪ ਦੀ ਸੇਵਾ ਕਰਨ ਦਾ ਮੌਕਾ ਮਿਲੂਗਾ ਜੀ, ਅਤੇ ਆਪਣੇ ਪੰਜਾਬ 'ਚ ਰਹਿ ਕੇ, ਦੇਸ਼ ਵਿੱਚ ਰਹਿ ਕੇ ਆਪਣੀ ਤਰੱਕੀ ਕਰਨ ਦਾ ਮੌਕਾ ਮਿਲੂਗਾ ਜੀ।